ਤਰਨਤਰਨ ਚੋਣ ਨਤੀਜੇ ਦੇ ਵਿੱਚ ਵੱਡੇ ਮੋੜ ਆ ਰਹੇ ਨੇ, ਵੱਡੇ ਉਲਟ ਫੇਰ ਹੋ ਰਹੇ ਨੇ। ਤਰਨਤਰਨ ਚੋਣ ਨਤੀਜਾ ਇਸ ਵਕਤ ਬੜਾ ਰੌਚਕ ਬਣ ਚੁੱਕਾ ਹੈ ਔਰ ਤਰਨਤਰਨ ਦਾ ਚੋਣ ਨਤੀਜਾ, ਵੋਟ ਨਤੀਜਾ ਸਾਰੀਆਂ ਪਾਰਟੀਆਂ ਨੂੰ ਸੋਚਣ ਲਈ ਮਜਬੂਰ ਕਰ ਰਿਹਾ ਹੈ ਤੇ ਇੱਕ ਸਬਕ ਵੀ ਦੇ ਰਿਹਾ ਹੈ। ਇਸ ਵਕਤ ਦੀ ਵੱਡੀ ਅਪਡੇਟ ਹੈ, 11ਵੇਂ ਰਾਊਂਡ ਦੀ ਜਿਹੜੀ ਅਕਾਊਂਟਿੰਗ ਹੈ, ਗਿਣਤੀ ਹੈ, ਉਹ ਲਗਭਗ ਪੂਰੀ ਹੋ ਰਹੀ ਹੈ ਔਰ ਜਿਹੜੇ ਪੰਥਕ ਉਮੀਦਵਾਰ ਨੇ, ਭਾਈ ਅੰਮ੍ਰਿਤਪਾਲ ਹੋਰਾਂ ਦੇ ਉਮੀਦਵਾਰ ਜਿਹੜੇ ਮੰਨੇ ਜਾਂਦੇ ਨੇ ਭਾਈ ਮਨਦੀਪ ਸਿੰਘ, ਉਹ ਅੱਗੇ ਹੋ ਗਏ ਨੇ ਕਾਂਗਰਸ ਤੋਂ। ਕਾਂਗਰਸ ਨੂੰ ਉਹਨਾਂ ਨੇ ਪਛਾੜ ਦਿੱਤਾ ਹੋਇਆ ਔਰ ਕਾਂਗਰਸ ਪਾਰਟੀ ਜਿਹੜੀ ਬੜੀ ਪੁਰਾਣੀ ਨੈਸ਼ਨਲ ਪਾਰਟੀ ਹੈ, ਉਸ ਨੂੰ ਭਾਈ ਮਨਦੀਪ ਸਿੰਘ ਨੇ ਪਛਾੜਿਆ ਔਰ ਕਾਂਗਰਸ ਤੋਂ ਅੱਗੇ ਨੇ। ਕਾਂਗਰਸ ਨੂੰ ਇਸ ਵਕਤ ਤੱਕ ਵੋਟਾਂ ਮਿਲੀਆਂ 10,475 ਤੇ ਜਿਹੜੇ ਭਾਈ ਮਨਦੀਪ ਸਿੰਘ ਖਾਲਸਾ ਨੇ ਉਹ 13,142 ਵੋਟਾਂ ਲਿਜਾ ਚੁੱਕੇ ਨੇ। ਪਰ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਆ ਚੁੱਕੀ ਹੈ। ਪਹਿਲਾਂ ਪਹਿਲੇ 3, 3.5 ਰਾਊਂਡ ਦੇ ਵਿੱਚ, ਚੌਥੇ ਰਾਊਂਡ ਤੱਕ ਜਿਹੜਾ ਅਕਾਲੀ ਦਲ ਸੀ ਉਹ ਅੱਗੇ ਸੀਗਾ। ਅਕਾਲੀ ਦਲ ਨੇ ਸੱਚਮੁੱਚ ਇਸ ਵਾਰ ਸਭ ਨੂੰ ਹੈਰਾਨ ਕੀਤਾ, ਕਿਉਂਕਿ ਪਿਛਲੇ 8-10 ਸਾਲ ਤੋਂ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਬਹੁਤ ਮਾੜੀ ਸਥਿਤੀ ਰਹੀ ਹੈ। ਜਿਹੜੀਆਂ ਜਨਰਲ ਚੋਣਾਂ ਹੈ, ਉਹਨਾਂ 'ਚ ਵੀ ਅਕਾਲੀ ਦਲ ਬਹੁਤ ਪਛੜਦਾ ਰਿਹਾ, ਪਰ ਜਿਮਣੀ ਚੋਣਾਂ ਇੱਕ ਚੋਣ ਦੇ ਉੱਪਰ ਅਕਾਲੀ ਦਲ ਦੂਜੇ ਨੰਬਰ ਤੇ ਆ ਰਿਹਾ। ਪਹਿਲੇ ਤਿੰਨ ਰਾਊਂਡ ਦੇ ਵਿੱਚ ਅਕਾਲੀ ਦਲ ਪਹਿਲੇ ਨੰਬਰ ਤੇ ਸੀਗਾ। ਅਕਾਲੀ ਦਲ ਪਹਿਲੇ ਤਿੰਨ ਰਾਊਂਡ 'ਚ ਪਹਿਲੇ ਨੰਬਰ ਤੋਂ ਹੁਣ ਦੂਜੇ ਨੰਬਰ ਤੇ ਆ, ਪਰ ਅਕਾਲੀ ਦਲ ਪੂਰੀ ਟੱਕਰ ਬਣਾ ਕੇ ਰੱਖ ਰਿਹਾ। ਆਮ ਆਦਮੀ ਪਾਰਟੀ ਜਿਹਨੇ ਅਕਾਲੀ ਦਲ ਦੇ ਵਿੱਚੋਂ ਹੀ ਉਮੀਦਵਾਰ ਲਿਆ, 2022 ਦੇ ਵਿੱਚ ਜਿਹੜੇ ਹਰਮੀਤ ਸਿੰਘ ਸੰਧੂ ਨੇ ਅਕਾਲੀ ਦਲ ਵੱਲੋਂ ਚੋਣ ਲੜੀ ਸੀ, ਉਹ ਇਸ ਵਕਤ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਿਆ ਹੋਇਆ। ਸੋ ਉਹ ਪਹਿਲੇ ਨੰਬਰ ਤੇ ਆ। ਦੇਖੋ, ਆਮ ਆਦਮੀ ਪਾਰਟੀ ਦੀ ਪੰਜਾਬ 'ਚ ਹੈ ਸਰਕਾਰ। ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ, ਸਾਰੀ ਰਾਜ ਮਸ਼ੀਨਰੀ, ਕੰਟਰੋਲ, ਪ੍ਰਸ਼ਾਸਨ ਸਭ ਕੁਝ ਉਹਦੇ ਹੱਥ 'ਚ ਹੁੰਦਾ ਹੈ। ਉਹਨੂੰ ਇਹਨਾਂ ਚੀਜ਼ਾਂ ਦਾ ਫਾਇਦਾ ਤਾਂ ਮਿਲਦਾ ਹੀ ਮਿਲਦਾ ਹੈ। ਚੋਣ ਕਮਿਸ਼ਨ ਨੇ ਇਹਨਾਂ ਵੋਟਾਂ ਦੇ ਵਿੱਚ ਚਾਰ ਵੱਡੇ ਪੁਲਿਸ ਅਫਸਰ ਬਦਲੇ। ਜਿਹੜਾ ਜ਼ਿਲ੍ਹਾ ਪੁਲਿਸ ਮੁਖੀ ਤਰਨਤਾਰਨ ਦਾ ਡਾਕਟਰ ਗਰੇਵਾਲ, ਉਹਨੂੰ ਤਾਂ ਮੁਅੱਤਲ, ਉਹਨੂੰ ਤਾਂ ਸਸਪੈਂਡ ਚੋਣ ਕਮਿਸ਼ਨ ਨੇ ਕਰ ਦਿੱਤਾ। ਦੋ ਡੀਐਸਪੀ ਤੇ ਇੱਕ ਐਸਐਚਓ ਵੀ ਚੋਣ ਕਮਿਸ਼ਨ ਨੇ ਬਦਲੇ ਨੇ ਇਹਨਾਂ ਚੋਣਾਂ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਗੜਬੜੀ ਦੇ ਦੋਸ਼ ਉਹਨਾਂ ਦੇ ਉੱਪਰ ਲੱਗੇ ਸੀ। ਤੇ ਅਕਾਲੀ ਦਲ ਬੜੀ ਵੱਡੀ ਟੱਕਰ ਦੇ ਰਿਹਾ, ਦੂਜੇ ਨੰਬਰ ਤੇ ਆ। ਇਸ 11ਵੇਂ ਰਾਊਂਡ ਤੱਕ ਦੀ ਅਕਾਊਂਟਿੰਗ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ, ਉਹਨੂੰ 30,000 ਦੇ ਕਰੀਬ ਵੋਟ ਪਈ ਹੈ ਤੇ ਜਿਹੜਾ ਸੁਖਵਿੰਦਰ ਕੌਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ, ਉਹਨੂੰ 21,000 ਦੇ ਕਰੀਬ ਵੋਟ ਪਈ ਹੈ। ਤਾਂ ਜਿਹੜਾ ਫਾਸਲਾ ਹੈ ਉਹ 8-9 ਹਜ਼ਾਰ ਦਾ ਹੈ। ਜਾਪਦਾ ਇਹ ਆ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿੱਤ ਜਾਣਾ ਔਰ ਇਹ ਅੱਜ ਨਹੀਂ, 3 ਦਿਨ ਪਹਿਲਾਂ ਤੁਸੀਂ ਆਪਣੇ ਚੈਨਲ ਦੇ ਉੱਪਰ ਆਪਾਂ ਤੁਹਾਡੇ ਨਾਲ ਸਾਂਝ ਪਾਈ, ਤੁਸੀਂ ਲੱਖਾਂ ਲੋਕ ਦੇਖਦੇ ਰਹੇ। ਮੈਂ ਉਦੋਂ ਵੀ ਕਿਹਾ ਕਿ ਆਮ ਆਦਮੀ ਪਾਰਟੀ ਨੇ ਜਿੱਤਣਾ। ਕਿਉਂ? ਸਰਕਾਰ ਉਹਨਾਂ ਦੀ, ਸਭ ਕੁਝ ਉਹਨਾਂ ਦੇ ਹੱਥ 'ਚ ਹੈ। ਜਿਮਣੀ ਚੋਣਾਂ, ਕੋਈ ਵੀ ਪਾਰਟੀ ਹੋਵੇ, ਜਦੋਂ ਜਿਮਣੀ ਚੋਣਾਂ ਆਉਣ ਤਾਂ ਉਦੋਂ ਜਿਹਦੀ ਸਰਕਾਰ ਹੁੰਦੀ ਆ, ਜ਼ਿਆਦਾਤਰ ਉਹਨੇ ਹੀ ਜਿੱਤਣਾ ਹੁੰਦਾ। ਪਰ ਮਨਦੀਪ ਸਿੰਘ ਖਾਲਸਾ ਜਿੰਨੀ ਉਮੀਦ ਸੀ, ਉਸ ਹਿਸਾਬ ਨਾਲ ਬਹੁਤ ਪਿੱਛੇ ਨੇ। ਪਹਿਲਾਂ ਇਹ ਅਨੁਮਾਨ ਸੀ ਕਿ ਆਮ ਆਦਮੀ ਪਾਰਟੀ ਤੇ ਮਨਦੀਪ ਸਿੰਘ ਖਾਲਸਾ ਦੀ ਟੱਕਰ ਹੋਏਗੀ, ਪਰ ਟੱਕਰ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਬਣ ਗਈ ਤੇ ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਤੇ ਚਲੇ ਗਏ। ਮਨਦੀਪ ਸਿੰਘ ਖਾਲਸਾ ਤੇ ਉਹਨਾਂ ਦੇ ਸਮਰਥਕਾਂ ਨੂੰ ਇੰਜ ਲੱਗਦਾ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਵਾਂਗ ਹੀ ਛਾ ਜਾਣਾ ਤੇ ਸਾਡਾ ਕੋਈ ਤੋੜ ਨਹੀਂਗਾ ਇਸ ਹਲਕੇ 'ਚ। ਖਾਸ ਕਰ ਇਹ ਉਹ ਹਲਕਾ ਜਿਹੜਾ ਪੰਥਕ ਹਲਕਾ ਮੰਨਿਆ ਜਾਂਦਾ, ਜਿਹੜਾ ਸਿੱਖ ਹਲਕਾ ਮੰਨਿਆ ਜਾਂਦਾ, ਤਾਂ ਇੱਥੇ ਭਾਈ ਮਨਦੀਪ ਸਿੰਘ ਨੂੰ ਤੀਜੇ ਨੰਬਰ ਤੇ ਪਹੁੰਚਾ ਦੇਣਾ ਵੋਟਾਂ ਦੇ ਵਿੱਚ, ਇਹ ਵੀ ਇੱਕ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਗੀ। ਔਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਮਰਥਕ, ਅੰਮ੍ਰਿਤਪਾਲ ਸਿੰਘ ਇਸ ਟਾਈਮ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹਨਾਂ ਨੂੰ ਇੰਜ ਲੱਗਦਾ ਸੀ ਕਿ 2027 ਦੇ ਵਿੱਚ ਅਸੀਂ ਸਰਕਾਰ ਬਣਾ ਜਾਂਗੇ, ਪਰ ਜਿਹੜਾ ਸਭ ਤੋਂ ਵੱਡਾ ਪੰਥਕ ਹਲਕਾ ਤਰਨਤਾਰਨ, ਜੇ ਉੱਥੇ ਵੀ ਉਮੀਦਵਾਰ ਉਹਨਾਂ ਦੀ ਸਪੋਰਟ ਨਾਲ ਜਿਹੜਾ ਖੜਾ ਹੋਇਆ ਉਹ ਤੀਜੇ ਨੰਬਰ ਤੇ ਹੈ, ਤਾਂ ਫਿਰ ਉਹਨਾਂ ਨੂੰ ਵੀ ਹੁਣ ਸੋਚਣਾ ਪਊਗਾ, ਵਿਚਾਰਨਾ ਪਊਗਾ ਕਿ ਹਰ ਵਾਰੀ ਇੱਕੋ ਜਿਹੀ ਸਥਿਤੀ ਨਹੀਂ ਰਹਿੰਦੀਗੀ। ਤਾਂ ਜਿਹੜੇ ਕਾਂਗਰਸ ਦੇ ਉਮੀਦਵਾਰ ਹੈ ਕਰਨਵੀਰ ਸਿੰਘ ਨਿੱਝਰ, ਕਰਨਵੀਰ ਸਿੰਘ ਨਿੱਝਰ ਚੌਥੇ ਨੰਬਰ ਤੇ, ਨੈਸ਼ਨਲ ਪਾਰਟੀ। ਸ਼ਰਮਨਾਕ ਗੱਲ ਆ, ਕਾਂਗਰਸ ਪਾਰਟੀ ਨੂੰ ਕਿਹਨੇ ਮਾਰਿਆ? ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਪਿਛਲੇ ਦਿਨੀ ਬੂਟਾ ਸਿੰਘ ਜਿਹੜੇ ਗ੍ਰਹਿ ਮੰਤਰੀ ਆ ਉਹਨਾਂ ਨੂੰ ਲੈ ਕੇ ਕਿ ਕਾਲੇ ਜਿਹੇ ਰੰਗ ਦਾ ਪੱਠੇ ਵੱਢਣ ਵਾਲਾ ਬੰਦਾ, ਮੈਨੂੰ ਲੱਗਦਾ ਉਸ ਬਿਆਨ ਨੇ ਵੀ ਕਾਂਗਰਸ ਪਾਰਟੀ ਨੂੰ ਨੁਕਸਾਨ ਤਾਂ ਪਹੁੰਚਾਇਆ, ਕਿਉਂਕਿ ਦਲਿਤ ਭਾਈਚਾਰਾ, ਐਸਸੀ ਭਾਈਚਾਰਾ, ਜਿਹੜਾ ਸਾਰੇ ਭਾਈਚਾਰੇ ਸਤਿਕਾਰਯੋਗ ਨੇ ਤੇ ਇਸ ਤਰ੍ਹਾਂ ਦਾ ਬਿਆਨ ਜਿਹੜਾ ਉਹਨੇ ਲਾਜ਼ਮੀ ਨੁਕਸਾਨ ਕਰਨਾ ਸੀਗਾ। ਔਰ ਰਾਜਨੇਤਾਵਾਂ ਨੂੰ ਚਾਹੀਦਾ ਕਿ ਜ਼ਬਾਨ ਸੰਭਾਲ ਕੇ ਉਹ ਬੋਲਣ। ਜਿੱਤੂਗਾ ਕੌਣ ਤੇ ਹਾਰੂਗਾ ਕੌਣ? ਇਹ ਪਿਆਰਿਓ ਮੈਂ ਕੱਲ ਵੀ ਕਹਿ ਦਿੱਤਾ ਸੀ ਵੀ ਜਿੱਤਣਾ ਲੀਡਰਾਂ ਨੇ ਤੇ ਹਾਰਨਾ ਜਨਤਾ ਨੇ। ਜਨਤਾ ਨੇ ਕਿਵੇਂ? ਜਨਤਾ ਵਿਚਾਰੀ ਨੂੰ ਝੂਠੇ ਲਾਰੇ ਲਾਏ ਜਾਂਦੇ ਨੇ, ਝੂਠੇ ਵਾਅਦੇ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਹਰ ਵਾਰ ਹਰਾਇਆ ਜਾਂਦਾ ਝੂਠੇ ਵਾਅਦਿਆਂ ਦੇ ਨਾਲ, ਤੇ ਜਿਹੜੇ ਰਾਜਨੇਤਾ ਨੇ ਉਹ ਹਰ ਵਾਰ ਜਿੱਤਦੇ ਹੁੰਦੇ ਨੇ। ਇਸ ਵਾਰ ਵੀ ਰਾਜਨੇਤਾਵਾਂ ਨੇ ਜਿੱਤਣਾ ਤੇ ਲੋਕਾਂ ਨੇ ਝੂਠੇ ਲਾਰਿਆਂ ਦੇ ਨਾਲ ਹਾਰ ਜਾਣਾ। ਆਮ ਆਦਮੀ ਪਾਰਟੀ ਫਰਜ਼ ਕਰੋ ਜਿੱਤ ਜਾਂਦੀ ਆ, ਅੱਗੇ ਉਹਨਾਂ ਦੇ ਕੋਲ 94 95 ਐਮਐਲਏ ਪੰਜਾਬ 'ਚ ਹੈਗੇ ਨੇ, ਐਮਪੀ ਕੈਂਡੀਡੇਟ ਵੀ ਨੇ। ਤਾਂ ਆਮ ਆਦਮੀ ਪਾਰਟੀ ਨੇ ਜਿਹੜਾ ਰੰਗਲੇ ਪੰਜਾਬ ਦੇ ਵਾਅਦੇ ਕੀਤੇ ਸੀ, ਜਿਹੜਾ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਕਰਜ਼ੇ ਖਤਮ ਕਰ ਦਿਆਂਗੇ, ਮਹਿੰਗਾਈ ਖਤਮ ਕਰ ਦਿਆਂਗੇ, ਔਰਤਾਂ ਨੂੰ 1000 ਰੁਪਈਆ ਹਰ ਮਹੀਨੇ ਆਇਆ ਕਰੂਗਾ, ਨਸ਼ੇ ਖਤਮ ਕਰ ਦਿਆਂਗੇ, ਰੰਗਲਾ ਪੰਜਾਬ ਬਣਾ ਦਿਆਂਗੇ, ਬਦਲਾਅ ਲਿਆ ਦਿਆਂਗੇ, ਉਹ ਚੀਜ਼ਾਂ ਲੋਕਾਂ ਨੂੰ ਦੇਖਣ ਨੂੰ ਨਹੀਂ ਮਿਲੀਆਂ। ਭਾਵੇਂ ਕਿ ਪਿਛਲੀਆਂ ਸਰਕਾਰਾਂ ਵੀ ਕਰਦੀਆਂ ਕਤਰਦੀਆਂ ਕੱਖ ਨਹੀਂ ਰਹੀਆਂ।
ਆਮ ਜਨਤਾ ਜਿਹੜੀ ਰਾਜਨੀਤਿਕ ਤੌਰ ਤੇ ਚੇਤਨ ਨਹੀਂ ਹੈਗੀ, ਉਹ ਜਿਹੜੀ ਪਾਰਟੀ ਨਾਲ ਜੁੜੀ ਹੁੰਦੀ, ਉਹਨੂੰ ਐਂ ਲੱਗਦਾ ਉਹ ਬੜੀ ਕਮਾਲ ਦੀ ਪਾਰਟੀ ਆ। ਪਰ ਸਾਰੀਆਂ ਪਾਰਟੀਆਂ ਨੇ ਅੱਜ ਤੱਕ ਲੋਕਾਂ ਨੂੰ ਝੂਠੇ ਲਾਰੇ ਲਾਏ ਨੇ। ਪਰ ਫਿਲਹਾਲ 12ਵੇਂ ਰਾਊਂਡ ਦੀ ਜਿਹੜੀ ਕਾਊਂਟਿੰਗ ਆ, ਉਹ ਜਦ ਸ਼ੁਰੂ ਹੋ ਰਹੀ ਹੈ, ਤਾਂ 12ਵੇਂ ਰਾਊਂਡ ਦੀ ਅਕਾਊਂਟਿੰਗ ਤੱਕ ਜਿਹੜਾ ਹੁਣ ਤੱਕ ਮਨਦੀਪ ਸਿੰਘ ਖਾਲਸਾ ਦਾ ਬਿਆਨ ਆਇਆ, ਤਾਂ ਮਨਦੀਪ ਸਿੰਘ ਖਾਲਸਾ ਨੇ ਕਿਹਾ, ਕਹਿੰਦੇ ਕੋਈ ਗੱਲ ਨਹੀਂ, 2027 ਦੇ ਵਿੱਚ ਉਹ ਕਹਿੰਦੇ ਅਸੀਂ ਫਿਰ ਲੜਾਂਗੇ ਤੇ ਜ਼ਰੂਰ ਜਿੱਤਾਂਗੇ। ਸੋ ਚਲੋ, ਇਹ ਗੱਲ ਤਾਂ ਹੁਣ ਸਭ ਨੇ ਕਹਿਣੀ ਕਹਿਣੀ ਆ। ਉਧਰ ਜਿਹੜਾ ਬਿਹਾਰ ਦੀਆਂ ਚੋਣਾਂ ਦਾ ਨਤੀਜਾ ਅੱਜ ਆ ਰਿਹਾ, ਬਿਹਾਰ ਦੇ ਵਿੱਚ ਜਿਹੜੀ ਜਨਤਾ ਦਲ ਯੂਨਾਈਟਿਡ ਹੈ, ਉਹ ਇੱਕ ਬਹੁਤ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਭਾਵੇਂ ਉਹਨਾਂ ਦਾ ਬੀਜੇਪੀ ਨਾਲ ਗੱਠਜੋੜ ਹੈ, ਮੋਦੀ ਸਰਕਾਰ ਨਾਲ ਗੱਠਜੋੜ ਹੈ, ਪਰ ਇਹਦਾ ਭਾਜਪਾ ਨੂੰ ਵੀ ਇੱਕ ਝਟਕਾ ਲੱਗਿਆ, ਕਿਉਂਕਿ ਭਾਜਪਾ ਨੂੰ ਇਹ ਲੱਗਦਾ ਸੀ ਕਿ ਅਸੀਂ ਬਿਹਾਰ ਦੇ ਵਿੱਚ ਵੱਡੀ ਪਾਰਟੀ ਬਣ ਕੇ ਉੱਭਰਾਂਗੇ ਔਰ ਕਾਂਗਰਸ ਪਾਰਟੀ, ਬਹੁਤ ਵੱਡਾ ਨੁਕਸਾਨ ਹੋਇਆ ਕਾਂਗਰਸ ਪਾਰਟੀ ਦਾ ਬਿਹਾਰ ਦੇ ਵਿੱਚ। ਰਾਹੁਲ ਗਾਂਧੀ ਲਗਾਤਾਰ ਇਹ ਕਹਿੰਦੇ ਰਹੇ ਕਿ ਵੋਟ ਮਸ਼ੀਨਾਂ 'ਚ ਗੜਬੜ ਕੀਤੀ ਜਾਂਦੀ ਹੈ ਔਰ ਵੋਟ ਚੋਰੀ ਕੀਤੀ ਜਾਂਦੀ ਹੈ, ਵੋਟ ਚੋਰੀ ਕਰਕੇ ਜਿੱਤਿਆ ਜਾਂਦਾ। ਰਾਹੁਲ ਗਾਂਧੀ ਨੇ ਪਿਛਲੇ ਦਿਨੀ ਬੜੇ ਖੁਲਾਸੇ ਕੀਤੇ ਵੋਟ ਚੋਰੀ ਦੇ, ਪਰ ਬਿਹਾਰ ਦੇ ਵਿੱਚ ਫਿਰ ਜਿਹੜੀ ਆ ਉਹ ਪਹਿਲਾਂ ਵਾਲੀ ਸਰਕਾਰ ਰਿਪੀਟ ਹੁੰਦੀ ਨਜ਼ਰ ਆ ਰਹੀ ਹੈ। ਇਸ ਵਕਤ ਤੱਕ ਜਿਹੜੀ ਆ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਆ, ਇੰਨੀ ਜ਼ਿਆਦਾ ਬਣ ਚੁੱਕੀ ਹੈ ਕਿ ਉਹ ਹੁਣ ਸ਼ਾਇਦ ਨਾ ਟੁੱਟੇ, ਕਿਉਂਕਿ ਆਮ ਆਦਮੀ ਪਾਰਟੀ ਹੁਣ ਤੱਕ ਵੱਡੀ ਲੀਡ ਬਣਾ ਚੁੱਕੀ ਹੈ। ਆਮ ਆਦਮੀ ਪਾਰਟੀ ਉੱਥੋਂ ਤੱਕ ਪਹੁੰਚ ਗਈ ਹੈ ਜਿੱਥੋਂ ਤੱਕ ਉਹਨੂੰ ਹੁਣ ਪਛਾੜਨਾ, ਕਿਉਂਕਿ 14 ਰਾਊਂਡ ਨੇ ਤੇ 12ਵੇਂ ਰਾਊਂਡ ਦੀ ਕਾਊਂਟਿੰਗ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਤਾਂ ਬਾਕੀ ਰਾਊਂਡ ਤਾਂ ਰਹਿ ਗਏ ਟੋਟਲ ਤਿੰਨ, ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿਹੜਾ ਕਿ ਅਕਾਲੀ ਦਲ ਚੋਂ ਲਿਆ ਉਹਨਾਂ ਨੇ, ਤਾਂ ਉਹ ਇਸ ਟਾਈਮ 10,000 ਦੇ ਕਰੀਬ ਦੀ ਲੀਡ ਦੂਜੇ ਨੰਬਰ ਦੀ ਪਾਰਟੀ ਜਿਹੜੀ ਆ ਅਕਾਲੀ ਦਲ, ਉਹਦੇ ਨਾਲੋਂ ਬਣਾ ਕੇ ਬੈਠਾ। ਤਾਂ ਉਹ 10,000 ਦੀ ਲੀਡ ਨੂੰ ਤੋੜਨਾ ਜਿਹੜਾ ਮੁਸ਼ਕਲ ਹੈ, ਉਹ ਸੰਭਵ ਨਹੀਂ ਹੈਗਾ। ਹੁਣ ਆਮ ਆਦਮੀ ਪਾਰਟੀ ਬਹੁਤ ਪੱਟਾਂ ਤੇ ਥਾਪੀਆਂ ਮਾਰੇਗੀ ਕਿ ਅਸੀਂ ਦੇਖੋ ਕਮਾਲ ਕਰਤੀ, ਪਰ ਆਮ ਆਦਮੀ ਪਾਰਟੀ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜੇ ਸਰਕਾਰ ਕਾਂਗਰਸ ਦੀ ਹੁੰਦੀ, ਅਕਾਲੀ ਦਲ ਦੀ ਹੁੰਦੀ, ਤੇ ਫਾਇਦਾ ਇਸ ਚੀਜ਼ ਦਾ ਉਹਨਾਂ ਨੂੰ ਵੀ ਮਿਲਣਾ ਸੀ, ਤੁਹਾਨੂੰ ਵੀ ਭਾਈ ਮਿਲਣਾ ਸੀ, ਮਿਲ ਗਿਆ। ਜਿਹੜਾ ਸੁਖਬੀਰ ਬਾਦਲ, ਉਹ ਵੀ ਅੱਜ ਸ਼ਾਮ ਤੱਕ ਲਾਜ਼ਮੀ ਪੱਟਾਂ ਤੇ ਥਾਪੀਆਂ ਮਾਰਨਗੇ, ਉਹਨਾਂ ਦਾ ਹੱਕ ਬਣਦਾ ਭਾਈ, ਕਿਉਂਕਿ ਅਕਾਲੀ ਦਲ ਦੀ ਹਾਲਤ ਬਹੁਤ ਲੰਬੇ ਟਾਈਮ ਤੋਂ ਬਹੁਤ ਪਤਲੀ ਸੀ, ਬਹੁਤ ਮਾੜੀ ਸੀ, ਤੇ ਅਕਾਲੀ ਦਲ ਦੂਜੇ ਨੰਬਰ ਤੇ ਤਰਨਤਾਰਨ ਦੀਆਂ ਚੋਣਾਂ ਦੇ ਵਿੱਚ ਜਿਵੇਂ ਆ ਰਿਹਾ, ਤਾਂ ਆਪਣੇ ਆਪ ਦੇ ਵਿੱਚ ਅਕਾਲੀ ਦਲ ਦੇ ਲਈ ਇਹ ਇੱਕ ਹੁਲਾਰਾ ਤਾਂ ਹੈ, ਪਰ ਅਜੇ ਵੀ ਉੱਥੇ ਅਕਾਲੀ ਦਲ ਦੇ ਐਸਜੀਪੀਸੀ ਦਾ ਪ੍ਰਭਾਵ ਹੋਣ ਕਰਕੇ ਤੇ ਐਸਜੀਪੀਸੀ ਦੇ ਵਿੱਚ ਅਕਾਲੀ ਦਲ ਦਾ ਕਬਜ਼ਾ ਹੋਣ ਕਰਕੇ ਇੱਕ ਫੈਕਟਰ ਇਹ ਹੈਗਾ। ਪਰ ਦੂਜੇ ਪੰਜਾਬ ਦੇ ਵਿੱਚ ਅਕਾਲੀ ਦਲ 2027 ਚ ਕਿੱਥੇ ਰੁਕੇਗਾ, ਇਹ ਵੀ ਵੇਖਣ ਵਾਲਾ ਸਵਾਲ ਹੈ। ਪਰ ਕਾਂਗਰਸ ਦੇ ਲਈ ਸੋਚਣ ਵਾਲੀ ਗੱਲ ਹੈਗੀ ਆ, ਕਿਉਂਕਿ ਕਾਂਗਰਸ ਦੀ ਜਿਹੜੀ ਹਾਲਤ ਚੌਥੇ ਨੰਬਰ ਤੇ ਔਰ ਭਾਜਪਾ ਦੇ ਜਿਹੜੇ ਲੀਡਰ ਨੇ ਉਹ 2027 ਚ ਪੰਜਾਬ 'ਚ ਸੁਪਨਿਆਂ 'ਚ, ਗੱਲਾਂ ਗੱਲਾਂ 'ਚ ਸਰਕਾਰ ਬਣਾ ਦਿੰਦੇ ਨੇ, ਪਰ ਜਿਹੜੀ ਹਾਲਤ ਹੈ ਪੰਜਵੇਂ ਨੰਬਰ ਤੇ ਭਾਜਪਾ, ਔਰ ਭਾਜਪਾ ਨੂੰ ਇੰਨੀਆਂ ਥੋੜ੍ਹੀਆਂ ਵੋਟਾਂ ਪਈਆਂ ਨੇ, ਬਹੁਤ ਘੱਟ ਵੋਟਾਂ ਭਾਜਪਾ ਨੂੰ ਪਈਆਂ। ਹੁਣ ਤੱਕ 4000 ਵੋਟ ਭਾਜਪਾ ਨੂੰ ਪਈ ਆ, ਜਦੋਂ ਕਿ ਉਧਰ ਜਿਹੜੀ ਆਮ ਆਦਮੀ ਪਾਰਟੀ ਆ ਉਹ ਲਗਭਗ 32,000 ਵੋਟਾਂ ਲੈ ਜਾ ਚੁੱਕੀ ਆ ਤੇ 32,000 ਵੋਟਾਂ ਦੇ ਵਿੱਚ 10,236 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਅੱਗੇ ਆ। ਹੁਣ ਇੱਥੇ ਮੈਂ ਇੱਕ ਗੱਲ ਸਪਸ਼ਟ ਬੋਲ ਦਿਆਂ, ਆਮ ਆਦਮੀ ਪਾਰਟੀ ਦਾ ਉਮੀਦਵਾਰ ਕਹੀਏ ਕਿ ਸਾਬਕਾ ਅਕਾਲੀ ਦਲ ਦਾ ਕਹੀਏ, ਕਿਉਂਕਿ 2022 'ਚ ਜਦ ਚੋਣਾਂ ਹੋਈਆਂ ਤਾਂ ਇਹੀ ਹਰਮੀਤ ਸਿੰਘ ਸੰਧੂ ਜਿਹੜੇ ਅੱਜ ਆਮ ਆਦਮੀ ਪਾਰਟੀ ਤੋਂ ਨੇ, ਇਹ ਅਕਾਲੀ ਦਲ ਦੇ ਉਮੀਦਵਾਰ ਹੁੰਦੇ ਸੀ। ਉਦੋਂ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਵੀ ਇਹ ਬੰਦਾ ਨਹੀਂ ਠੀਕ, ਤੇ ਹਰਮੀਤ ਸਿੰਘ ਸੰਧੂ ਕਹਿੰਦਾ ਹੁੰਦਾ ਸੀ ਵੀ ਆਮ ਆਦਮੀ ਪਾਰਟੀ ਨਹੀਂ ਠੀਕ। ਤੇ ਉਸ ਤੋਂ ਬਾਅਦ ਹੁਣ ਜਦ ਸੈਟਿੰਗਾਂ ਹੋ ਗਈਆਂ ਤਾਂ ਹਰਮੀਤ ਸਿੰਘ ਸੰਧੂ ਵਾਸਤੇ ਝਾੜੂ ਬਹੁਤ ਵਧੀਆ ਬਣ ਗਿਆ ਤੇ ਝਾੜੂ ਵਾਲਿਆਂ ਵਾਸਤੇ ਹਰਮੀਤ ਸਿੰਘ ਸੰਧੂ ਬਹੁਤ ਵਧੀਆ ਬਣ ਗਿਆ। ਸੋ ਇਹ ਜਿਹੜੀ ਸਥਿਤੀ ਹੈ, ਇਹਨੂੰ ਸਮਝਣ ਦੀ ਲੋੜ ਹੈ ਪਿਆਰਿਓ। ਰਾਜਨੇਤਾਵਾਂ ਦਾ ਕੋਈ ਸਟੈਂਡ ਬਹੁਤਾ ਨਜ਼ਰ ਆਉਂਦਾ ਨਹੀਂਗਾ, ਇਹ ਰਾਤੋਂ ਰਾਤ ਕਿਸੇ ਵੀ ਪਾਸੇ ਚਲੇ ਜਾਂਦੇ ਨੇ। ਰਵਨੀਤ ਬਿੱਟੂ ਜਿਹੜੇ ਲਗਾਤਾਰ ਦਮਗਜੇ ਮਾਰ ਰਹੇ ਨੇ ਕਿ ਅਸੀਂ ਪੰਜਾਬ 'ਚ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਭਾਵੇਂ ਕਿ ਉਹ ਖੁਦ ਵੀ ਲੁਧਿਆਣੇ ਤੋਂ ਹਾਰਨ ਤੋਂ ਬਾਅਦ ਕੇਂਦਰੀ ਮੰਤਰੀ ਬਣੇ ਨੇ, ਪਰ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਪੰਜਾਬ ਦੇ ਅੰਦਰ ਬੀਜੇਪੀ ਦੀ ਹਾਲਾਤ ਹੋਈ ਆ, ਉਹ ਬੀਜੇਪੀ ਦੀ ਹਾਲਾਤ ਜਿਹੜੀ ਆ ਉਹ ਸਪਸ਼ਟ ਕਰਦੀ ਆ ਕਿ ਅਜੇ ਬੀਜੇਪੀ ਨੂੰ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿਸੇ ਬਿਠਾਉਣ ਵਾਲੇ ਨਹੀਂ ਹੈਗੇ। ਸੋ ਇਸ ਟਾਈਮ ਦੀ ਜੋ ਸਥਿਤੀ ਹੈ ਉਹਦੇ ਮੁਤਾਬਕ 11 ਰਾਊਂਡ ਦੀ ਅਕਾਊਂਟਿੰਗ ਜਿਹੜੀ ਆ ਉਹ ਕੰਪਲੀਟ ਹੋ ਚੁੱਕੀ ਹੈ ਔਰ ਕਾਂਗਰਸ ਦੇ ਨਾਲੋਂ ਭਾਈ ਮਨਦੀਪ ਸਿੰਘ ਅੱਗੇ ਨੇ, ਪਰ ਪਹਿਲੇ ਨੰਬਰ ਤੇ ਆਪ ਹੈ, ਦੂਜੇ ਤੇ ਅਕਾਲੀ ਦਲ ਹੈ, ਤੀਜੇ ਤੇ ਪੰਥਕ ਉਮੀਦਵਾਰ ਮਨਦੀਪ ਸਿੰਘ, ਚੌਥੇ ਤੇ ਕਾਂਗਰਸ ਤੇ ਪੰਜਵੇਂ ਨੰਬਰ ਤੇ ਭਾਜਪਾ ਇਸ ਟਾਈਮ ਨਜ਼ਰ ਆ ਰਹੀ ਹੈ। ਪਰ ਭਾਜਪਾ ਨੂੰ ਇਸ ਗੱਲ ਦਾ ਚਾਅ ਚੜ੍ਹਿਆ ਪਿਆ ਵੀ ਬਿਹਾਰ ਦੇ ਵਿੱਚ ਸਾਡੀ ਫਿਰ ਸਰਕਾਰ ਬਣ ਰਹੀ ਹੈ। ਸੋ ਬਿਹਾਰ ਦੇ ਵਿੱਚ ਭਾਜਪਾ ਦੀ ਇਕੱਲੀ ਦੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਜਨਤਾ ਦਲ ਯੂਨਾਈਟਿਡ ਜਿਹੜੇ ਨਿਤਿਸ਼ ਕੁਮਾਰ ਦੀ ਪਾਰਟੀ ਹੈ, ਉਹ ਇਸ ਵਾਰ ਫਿਰ ਉਹ ਪਹਿਲਾਂ ਨਾਲੋਂ ਵੀ ਚੰਗਾ ਪਰਫਾਰਮ ਕਰ ਗਈ ਹੈ। ਜਨਤਾ ਦਲ ਯੂਨਾਈਟਿਡ ਨੂੰ ਇਸ ਵਾਰ ਲੋਕਾਂ ਨੇ ਹੋਰ ਵੱਧ ਸੀਟਾਂ ਬਿਹਾਰ ਦੇ ਵਿੱਚ ਦੇ ਦਿੱਤੀਆਂ ਨੇ। ਤਾਂ ਇਹ ਸਭ ਕੁਝ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੀ ਜਨਤਾ ਨੂੰ ਸੋਚਣਾ ਚਾਹੀਦਾ। ਦੇਖੋ ਪਿਆਰਿਓ, ਅਜੇ ਤੱਕ ਅਜੇ ਤੱਕ ਆਪਾਂ ਇੰਨੇ ਚੇਤਨ ਨਹੀਂ ਕਿ ਇਹਨਾਂ ਦੀਆਂ ਸਿਆਸਤਾਂ ਨੂੰ ਸਮਝ ਸਕੀਏ। ਵੇਖੋ, ਜਿਹੜੇ ਵਾਅਦੇ ਇਹਨਾਂ ਨੇ 2052 ਦੇ ਵਿੱਚ ਪਹਿਲੀਆਂ ਜਦੋਂ ਚੋਣਾਂ ਭਾਰਤ ਦੇ ਵਿੱਚ ਹੋਈਆਂ ਆਜ਼ਾਦੀ ਤੋਂ ਬਾਅਦ, ਜਦੋਂ ਉਹ ਵਾਅਦੇ ਕੀਤੇ, ਉਹੀ ਵਾਅਦੇ ਇਹਨਾਂ ਦੇ ਅੱਜ ਵੀ ਚੱਲੀ ਜਾਂਦੇ ਨੇ। ਗਰੀਬੀ ਖਤਮ ਕਰ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਆਹ ਖਤਮ। ਜੇ ਕੁਝ ਵੀ ਖਤਮ ਕੀਤਾ ਹੁੰਦਾ ਤਾਂ ਉਹੀ 2052 ਵਾਲੇ ਵਾਅਦੇ ਅੱਜ ਕਰਨੇ ਨਹੀਂ ਸੀ ਪੈਣੇ। ਸੋ ਇਸ ਟਾਈਮ ਦੀ ਸਥਿਤੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਇਸ ਤੋਂ ਬਾਅਦ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ। ਤੁਸੀਂ ਦੇਖ ਰਹੇ ਹੋ Live Sach TV, ਬਹੁਤ ਮਿਹਰਬਾਨੀ। ਤਰਨਤਰਨ ਚੋਣ ਨਤੀਜੇ ਦੇ ਵਿੱਚ ਬੜਾ ਵੱਡਾ ਉਲਟ ਫੇਰ ਨਜ਼ਰ ਆ ਰਿਹਾ ਹੈ। ਤਰਨਤਰਨ ਚੋਣ ਨਤੀਜਾ ਇਸ ਵਾਰ ਸੱਚਮੁੱਚ ਬੜਾ ਰੌਚਕ ਨਜ਼ਰ ਆ ਰਿਹਾ ਹੈ ਤੇ ਤਰਨਤਰਨ ਚੋਣ ਨਤੀਜੇ ਦੇ ਵਿੱਚ ਬੜਾ ਵੱਡਾ ਉਲਟ ਫੇਰ ਨਜ਼ਰ ਆ ਰਿਹਾ ਹੈ। ਨਤੀਜਾ ਬੜਾ ਰੌਚਕ ਨਜ਼ਰ ਆ ਰਿਹਾ ਤੇ ਸਭ ਨੂੰ ਸੋਚਣ ਲਈ ਮਜਬੂਰ ਕਰ ਰਿਹਾ ਹੈ।